ਭਗਵੰਤ ਮਾਨ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀ ਕਿ ਬਦਲਾਵ ਲੈ ਕੇ ਆਵਾਂਗੇ, ਬਦਲਾਵ ਤੁਹਾਡੇ ਸਾਹਮਣੇ ਦੇਖਣ ਨੂੰ ਮਿਲਿਆ, ਕੀ ਕਹਿਣਾ ਚਾਹੁੰਦੇ ਹੋ?
ਸਰ, ਬਦਲਾਵ ਆਇਆ ਨਾ, ਤੁਹਾਡੇ ਸਾਹਮਣੇ ਬਦਲਾਵ ਆਇਆ ਹੈਗਾ। ਉਹਨਾਂ ਦੀ ਫੈਮਿਲੀ ਵਿੱਚ ਬਦਲਾਵ ਆਇਆ ਹੈਗਾ, ਉਹਨਾਂ ਦੇ ਮਤਲਬ ਪਾਰਟੀ ਵਿੱਚ ਬਦਲਾਵ ਆਇਆ ਹੈਗਾ, ਉਹਨਾਂ ਦੇ ਨੁਮਾਇੰਦਿਆਂ ਵਿੱਚ ਬਦਲਾਵ ਆਇਆ ਹੈਗਾ, ਪਰ ਜਿਹੜਾ ਆਮ ਤਬਕੇ ਲਈ ਬਦਲਾਵ ਆਉਣਾ ਚਾਹੀਦਾ ਸੀਗਾ, ਉਹ ਬਦਲਾਵ ਨਾ ਆਸ ਕੀਤੀ ਜਾ ਸਕਦੀ ਹੈ, ਨਾ ਹੋ ਸਕਦਾ ਕਿ ਅੱਜ ਉਹਨਾਂ ਦੇ ਜਿਹੜੇ ਬੋਲੇ ਕੰਨ ਨੇਗੇ, ਜਿਨ੍ਹਾਂ ਨੂੰ ਸੁਣਾਈ ਬਹੁਤ ਘੱਟ ਦਿੰਦਾ ਹੈਗਾ, ਮੁਲਾਜ਼ਮ ਮਜ਼ਦੂਰ ਉਹਨਾਂ ਨੂੰ ਦਿਖਾਈ ਬਹੁਤ ਘੱਟ ਦਿੰਦੇ ਨੇ, ਜਦੋਂ ਕਿ ਉਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਜੇਕਰ ਆਮ ਆਦਮੀ ਸਰਕਾਰ ਆਉਂਦੀ ਹੈ ਤਾਂ ਕਿਸੇ ਵੀ ਮੁਲਾਜ਼ਮ ਨੂੰ, ਕਿਸੇ ਵੀ ਮਜ਼ਦੂਰ ਨੂੰ, ਕਿਸੇ ਵੀ ਭੈਣ ਨੂੰ ਜਿਹੜਾ ਹੈਗਾ ਟੈਂਕੀ ਤੇ ਨਹੀਂ ਚੜ੍ਹਨਾ ਪਏਗਾ, ਕਿਸੇ ਨੂੰ ਧਰਨਾ ਲਾਉਣ ਦੇ ਲਈ ਮਜਬੂਰ ਨਹੀਂ ਹੋਣਾ ਪਵੇਗਾ। ਪਰ ਅਸੀਂ 3 ਸਾਲਾਂ ਤੋਂ ਲਗਾਤਾਰ ਦੇਖ ਰਹੇ ਹਾਂ ਕਿ ਕੋਈ ਵੀ ਜਿਹੜਾ ਤਬਕਾ ਹੈਗਾ, ਉਸ ਨੂੰ ਬਿਨਾਂ ਮਤਲਬ ਲੜੇ ਜਿਹੜਾ ਹੱਕ ਨਹੀਂ ਮਿਲ ਰਿਹਾ ਹੈ। ਹੁਣ ਤੱਕ ਅਸੀਂ ਉਹਨਾਂ ਨੂੰ ਘੱਟੋ ਘੱਟ 400 ਦੇ ਕਰੀਬ ਜਿਹੜੇ ਮੰਗ ਪੱਤਰ ਆ, ਉਹ ਭੇਜ ਚੁੱਕੇ ਹਾਂਗੇ ਤੇ ਉਹ ਮੰਗ ਪੱਤਰ ਭੇਜਣ ਤੋਂ ਬਾਅਦ ਵੀ ਅੱਜ ਤੱਕ ਜਿਹੜਾ ਹੈਗਾ ਉਹਨਾਂ ਕੋਲੇ ਸਮਾਂ ਨਹੀਂ ਹੈਗਾ ਕਿ ਜਿਹੜੀ ਭਗਵੰਤ ਮਾਨ ਸਰਕਾਰ ਸੀਗੀ, ਜਦੋਂ ਆਮ ਆਦਮੀ ਪਾਰਟੀ ਨੇ ਆਪਣੇ ਮੈਨੀਫੈਸਟੋ ਦੇ ਵਿੱਚ ਕੁਝ ਗਰੰਟੀਆਂ ਕੀਤੀਆਂ ਸੀਗੀਆਂ ਤਾਂ ਉਸ ਦੇ ਵਿੱਚ ਆਂਗਣਵਾੜੀ ਵਰਕਰ ਹੈਲਪਰ ਦੇ ਲਈ ਵੀ ਕੁਝ ਗਰੰਟੀਆਂ ਸੀਗੀਆਂ ਤੇ 3 ਸਾਲ ਬੀਤ ਜਾਣ ਤੋਂ ਬਾਅਦ ਜਿਹੜਾ ਹੈਗਾ ਉਹ ਗਰੰਟੀਆਂ ਜਿਉਂ ਦੀਆਂ ਤਿਉਂ ਪਈਆਂ ਨੇ।
ਅੱਜ ਆਂਗਣਵਾੜੀ ਵਰਕਰ ਅਤੇ ਹੈਲਪਰ ਜਿਹੜੇ ਮੁਲਾਜ਼ਮ, ਉਹਨਾਂ ਵੱਲੋਂ ਇੱਕ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ ਭਗਵੰਤ ਮਾਨ ਸਰਕਾਰ ਖਿਲਾਫ। ਭਗਵੰਤ ਮਾਨ ਵੱਲੋਂ ਇੱਕ ਬਹੁਤ ਵੱਡੇ ਦਾਅਵੇ ਕੀਤੇ ਜਾ ਰਹੇ ਕਿ ਅਸੀਂ ਜਿਹੜੀਆਂ ਨੌਕਰੀਆਂ ਦੇ ਰਹੇ ਹਾਂ, ਤਨਖਾਹਾਂ ਜਿਹੜੀਆਂ ਟਾਈਮ ਤੇ ਦੇ ਰਹੇ ਹਾਂ, ਉਸੇ ਨੂੰ ਲੈ ਕੇ ਤੁਸੀਂ ਪਿੱਛੇ ਦੇਖ ਸਕਦੇ ਹੋ ਇੱਕ ਬਹੁਤ ਵੱਡਾ ਮਹਿਲਾਵਾਂ ਵੱਲੋਂ ਇੱਕ ਰੋਸ ਪ੍ਰਦਰਸ਼ਨ ਜਿਹੜਾ ਇੱਥੇ ਜਲੰਧਰ ਦੇ ਵਿੱਚ ਕੀਤਾ ਜਾ ਰਿਹਾ। ਇਕੱਠ ਦੇਖ ਕੇ ਤੁਸੀਂ ਕਹਿ ਸਕਦੇ ਹੋ ਕਿ ਭਗਵੰਤ ਮਾਨ ਸਰਕਾਰ ਵੱਲੋਂ ਕਿੰਨੀਆਂ ਕੁ ਮੰਗਾਂ ਜਿਹੜੀਆਂ ਵਾ ਇਹਨਾਂ ਦੀਆਂ ਪੂਰੀਆਂ ਕੀਤੀਆਂ ਗਈਆਂ, ਇੱਕ ਦਾਅਵੇ ਹੀ ਕੀਤੇ ਗਏ ਆ ਸੋਸ਼ਲ ਮੀਡੀਆ ਦੇ ਉੱਤੇ। ਮੈਮ ਦੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਕੀ ਮੁੱਦੇ ਆ ਉਹਨਾਂ ਦੇ ਤੇ ਕੀ ਕੁਝ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕੀ ਮੁੱਦੇ ਅੱਜ ਭਗਵੰਤ ਮਾਨ ਸਰਕਾਰ ਖਿਲਾਫ ਤੁਸੀਂ ਐਡਾ ਵੱਡਾ ਇਕੱਠ ਕੀਤਾ ਮਹਿਲਾਵਾਂ ਵੱਲੋਂ, ਕੀ ਦੱਸੋ ਸਾਨੂੰ ਸਾਰਾ।
ਸਰ, ਜਿਹੜਾ ਸਾਡਾ ਮੁੱਦਾ ਹੈਗਾ ਉਹ ਇਹ ਹੈਗਾ ਕਿ ਜਿਹੜੀ ਭਗਵੰਤ ਮਾਨ ਸਰਕਾਰ ਸੀਗੀ, ਜਦੋਂ ਆਮ ਆਦਮੀ ਪਾਰਟੀ ਨੇ ਆਪਣੇ ਮੈਨੀਫੈਸਟੋ ਦੇ ਵਿੱਚ ਕੁਝ ਗਰੰਟੀਆਂ ਕੀਤੀਆਂ ਸੀਗੀਆਂ ਤਾਂ ਉਸ ਦੇ ਵਿੱਚ ਆਂਗਣਵਾੜੀ ਵਰਕਰ ਹੈਲਪਰ ਦੇ ਲਈ ਵੀ ਕੁਝ ਗਰੰਟੀਆਂ ਸੀਗੀਆਂ ਤੇ 3 ਸਾਲ ਬੀਤ ਜਾਣ ਤੋਂ ਬਾਅਦ ਜਿਹੜਾ ਹੈਗਾ ਉਹ ਗਰੰਟੀਆਂ ਜਿਉਂ ਦੀਆਂ ਤਿਉਂ ਪਈਆਂ ਨੇ। ਹੁਣ ਤੱਕ ਅਸੀਂ ਉਹਨਾਂ ਨੂੰ ਘੱਟੋ ਘੱਟ 400 ਦੇ ਕਰੀਬ ਜਿਹੜੇ ਮੰਗ ਪੱਤਰ ਆ, ਉਹ ਭੇਜ ਚੁੱਕੇ ਹਾਂਗੇ ਤੇ ਉਹ ਮੰਗ ਪੱਤਰ ਭੇਜਣ ਤੋਂ ਬਾਅਦ ਵੀ ਅੱਜ ਤੱਕ ਜਿਹੜਾ ਹੈਗਾ ਉਹਨਾਂ ਕੋਲੇ ਸਮਾਂ ਨਹੀਂ ਹੈਗਾ ਕਿ ਉਹ ਸਾਡੇ ਨਾਲ ਬੈਠ ਕੇ ਟੇਬਲ ਦੇ ਉੱਤੇ ਗੱਲ ਕਰ ਸਕਣ। ਤੇ ਇਸ ਕਰਕੇ ਅੱਜ ਉਹਨਾਂ ਦੇ ਜਿਹੜੇ ਬੋਲੇ ਕੰਨ ਨੇਗੇ, ਜਿਨ੍ਹਾਂ ਨੂੰ ਸੁਣਾਈ ਬਹੁਤ ਘੱਟ ਦਿੰਦਾ ਹੈਗਾ, ਮੁਲਾਜ਼ਮ ਮਜ਼ਦੂਰ ਉਹਨਾਂ ਨੂੰ ਦਿਖਾਈ ਬਹੁਤ ਘੱਟ ਦਿੰਦੇ ਨੇ, ਜਦੋਂ ਕਿ ਉਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਜੇਕਰ ਆਮ ਆਦਮੀ ਸਰਕਾਰ ਆਉਂਦੀ ਹੈ ਤਾਂ ਕਿਸੇ ਵੀ ਮੁਲਾਜ਼ਮ ਨੂੰ, ਕਿਸੇ ਵੀ ਮਜ਼ਦੂਰ ਨੂੰ, ਕਿਸੇ ਵੀ ਭੈਣ ਨੂੰ ਜਿਹੜਾ ਹੈਗਾ ਟੈਂਕੀ ਤੇ ਨਹੀਂ ਚੜ੍ਹਨਾ ਪਏਗਾ, ਕਿਸੇ ਨੂੰ ਧਰਨਾ ਲਾਉਣ ਦੇ ਲਈ ਮਜਬੂਰ ਨਹੀਂ ਹੋਣਾ ਪਵੇਗਾ। ਪਰ ਅਸੀਂ 3 ਸਾਲਾਂ ਤੋਂ ਲਗਾਤਾਰ ਦੇਖ ਰਹੇ ਹਾਂ ਕਿ ਕੋਈ ਵੀ ਜਿਹੜਾ ਤਬਕਾ ਹੈਗਾ, ਉਸ ਨੂੰ ਬਿਨਾਂ ਮਤਲਬ ਲੜੇ ਜਿਹੜਾ ਹੱਕ ਨਹੀਂ ਮਿਲ ਰਿਹਾ ਹੈਗਾ। ਔਰ ਇਸੇ ਜਿਹੜੀ ਕਹਿੰਦੇ ਹੁੰਦੇ ਇਹ ਬੋਲੀ ਸਰਕਾਰ ਹੈ ਕਿ ਅਸੀਂ ਇਸ ਦੇ ਕੰਨਾਂ ਦੇ ਵਿੱਚ ਆਪਣੀ ਆਵਾਜ਼ ਨੂੰ ਪਾਉਣ ਵਾਸਤੇ ਆਏ ਹਾਂ।
ਮੈਮ, ਭਗਵੰਤ ਮਾਨ ਸਰਕਾਰ ਦਾਅਵੇ ਤਾਂ ਬਹੁਤ ਕਰ ਰਹੇ, ਸੋਸ਼ਲ ਮੀਡੀਆ ਤੇ ਵੀਡੀਓ ਪਾ ਰਹੇ ਆ ਕਿ ਅਸੀਂ ਨੌਕਰੀਆਂ ਦੇਤੀਆਂ, ਪੈਨਸ਼ਨਾਂ ਜਿਹੜੀਆਂ ਨੇ ਪਏ ਆ ਮਹਿਲਾਵਾਂ ਨੂੰ, ਤੇ ਹਰੇਕ ਜਿਹੜੇ ਮੁੱਦੇ ਆ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਜਿਹੜੇ ਮਤਲਬ ਲਗਾਤਾਰ ਉਹਨਾਂ ਦੇ ਮੀਡੀਆ ਦੇ ਉੱਤੇ ਦਿਖਾਇਆ ਜਾ ਰਿਹਾ ਕਿ ਅਸੀਂ ਬਹੁਤ ਸਾਰੀਆਂ ਨੌਕਰੀਆਂ ਦਿੱਤੀਆਂ ਹੋ ਸਕਦੀਆਂ, ਪਰ ਜਿਹੜੀਆਂ ਪਿਛਲੇ 40 ਸਾਲਾਂ ਤੋਂ ਆਂਗਣਵਾੜੀ ਵਰਕਰ ਹੈਲਪਰ ਲਗਾਤਾਰ ਜਿਹੜੀਆਂ ਕੰਮ ਕਰ ਰਹੀਆਂ ਨੇਗੀਆਂ ਔਰ ਬਹੁਤ ਹੀ ਅਹਿਮ ਜਿਹੜੀਆਂ ਸੇਵਾਵਾਂ ਨੇਗੀਆਂ ਉਹ ਪ੍ਰਦਾਨ ਕਰਦੀਆਂ ਨੇਗੀਆਂ, ਕਿਉਂਕਿ ਜਿਹੜਾ ਦੇਸ਼ ਦਾ ਭਵਿੱਖ ਹੈ ਉਹ ਸਾਡੇ ਬੱਚੇ ਹੁੰਦੇ ਨੇਗੇ, ਤਾਂ ਇਹ ਦੇਸ਼ ਦੇ ਜਿਹੜਾ ਭਵਿੱਖ ਹੈਗਾ ਉਸ ਪਨੀਰੀ ਨੂੰ ਗਰੋ ਕਰਦੀਆਂ ਨੇਗੀਆਂ। ਉਹ ਪਨੀਰੀ ਜਿਹੜੀ ਹੈਗੀ ਗਰਭ ਤੋਂ ਲੈ ਕੇ ਇਹ ਸੰਭਾਲਦੀਆਂ ਨੇਗੀਆਂ, ਉਸ ਨੂੰ 6 ਸੇਵਾਵਾਂ ਦੇ ਤਹਿਤ ਉਸ ਬੱਚੇ ਦੇ ਡਿਵੈਲਪਮੈਂਟ ਦੇ ਲਈ ਕਾਰਜ ਕਰਦੀਆਂ ਨੇਗੀਆਂ, ਜਿਹਦੇ ਵਿੱਚ ਪ੍ਰੀ ਸਕੂਲ ਐਜੂਕੇਸ਼ਨ ਹੈਗੀ, ਨਿਊਟ੍ਰੀਸ਼ਨ ਹੈਗੀ, ਜਿਸ ਦੇ ਵਿੱਚ ਆਪਣਾ ਨਹੀਂ ਉਸਦੀ ਸਿਹਤ ਸੰਬੰਧੀ ਸੇਵਾਵਾਂ ਨੇਗੀਆਂ, ਟੀਕਾਕਰਨ ਹੈਗਾ, ਉਹ ਸਾਰਾ ਜਿਹੜਾ ਆਂਗਣਵਾੜੀ ਵਰਕਰ ਦੁਆਰਾ ਕਰਾਇਆ ਜਾਂਦਾ ਹੈਗਾ।
ਮੈਮ, ਇੱਕ ਦਾਅਵੇ ਤਾਂ ਬਹੁਤ ਕੀਤੇ ਜਾ ਰਹੇ ਸੀ ਕਿ ਭਗਵੰਤ ਮਾਨ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀ ਕਿ ਬਦਲਾਵ ਲੈ ਕੇ ਆਵਾਂਗੇ, ਬਦਲਾਵ ਤੁਹਾਡੇ ਸਾਹਮਣੇ ਦੇਖਣ ਨੂੰ ਮਿਲਿਆ, ਕੀ ਕਹਿਣਾ ਚਾਹੁੰਦੇ ਹੋ?
ਸਰ, ਬਦਲਾਵ ਆਇਆ ਨਾ, ਤੁਹਾਡੇ ਸਾਹਮਣੇ ਬਦਲਾਵ ਆਇਆ ਹੈਗਾ, ਉਹਨਾਂ ਦੀ ਫੈਮਿਲੀ ਵਿੱਚ ਬਦਲਾਵ ਆਇਆ ਹੈਗਾ, ਉਹਨਾਂ ਦੇ ਮਤਲਬ ਪਾਰਟੀ ਵਿੱਚ ਬਦਲਾਵ ਆਇਆ ਹੈਗਾ, ਉਹਨਾਂ ਦੇ ਨੁਮਾਇੰਦਿਆਂ ਵਿੱਚ ਬਦਲਾਵ ਆਇਆ ਹੈਗਾ, ਪਰ ਜਿਹੜਾ ਆਮ ਤਬਕੇ ਲਈ ਬਦਲਾਵ ਆਉਣਾ ਚਾਹੀਦਾ ਸੀਗਾ ਉਹ ਬਦਲਾਵ ਨਾ ਆਸ ਕੀਤੀ ਜਾ ਸਕਦੀ ਹੈ, ਨਾ ਹੋ ਸਕਦਾ ਹੈਗਾ, ਕਿਉਂਕਿ ਜਿੰਨੀ ਦੇਰ ਪਾਲਿਸੀਆਂ ਜਿਹੜੀਆਂ ਨੇ ਉਹ ਕੇਂਦਰ ਤੋਂ ਹੀ ਬਣ ਰਹੀਆਂ ਨੇਗੀਆਂ, ਤਾਂ ਇਹ ਕੇਂਦਰ ਦਾ ਹੀ ਪਾਰਟ ਨੇਗੇ ਔਰ ਕੇਂਦਰ ਦੀਆਂ ਜੋ ਪਾਲਿਸੀਆਂ ਨੇਗੀਆਂ ਜਿੰਨੀ ਦੇਰ ਉਹਦੇ ਵਿੱਚ ਬਦਲ ਨਹੀਂ ਹੋਏਗਾ ਉਨੀ ਦੇਰ ਜਿਹੜਾ ਹੈਗਾ ਅਸੀਂ ਇਹਨਾਂ ਤੋਂ ਕੋਈ ਆਸ ਨਹੀਂ ਕਰ ਸਕਦੇ। ਇਹ ਵੀ ਉਹੀ ਨੇਗੇ, ਕਹਿੰਦੇ ਚੱਕੀ ਦੇ ਦੋ ਪੁੜੇ ਨੇਗੇ, ਕਦੀ ਉਹ ਉੱਪਰ ਕਦੀ ਉਹ ਉੱਪਰ, ਇਹ ਤੀਸਰਾ ਪੁੜਾ ਵੀ ਜਿਹੜਾ ਹੈਗਾ ਲੋਕਾਂ ਨੇ ਬਦਲ ਕੀਤਾ ਸੀਗਾ ਕਿ ਸਾਡਾ ਕੁਝ ਸੁਧਾਰ ਹੋਵੇਗਾ, ਪਰ ਅੱਜ ਇਹ ਪੁੜਾ ਉਸ ਤੋਂ ਵੀ ਜ਼ਿਆਦਾ ਭੈੜਾ ਨਿਕਲਿਆ।
ਮੈਮ, 13-0 ਦਾ ਇੱਕ ਨਾਰਾ ਲਗਾਇਆ ਸੀ ਭਗਵੰਤ ਮਾਨ ਨੇ ਕਿ 13 ਸੀਟਾਂ ਦੇ ਉੱਤੇ ਜਿੱਤਾਂਗੇ, ਪਰ ਹਾਰ ਦਾ ਸਾਹਮਣਾ ਕਰਨਾ ਪਿਆ, ਕੀ ਕਹਿਣਾ ਚਾਹੁੰਦੇ?
ਸਰ, ਉਹ ਤਾਂ ਹੈਗਾ ਹੀ ਹੈ, ਜੇ ਲੋਕਾਂ ਨੂੰ ਤੁਸੀਂ ਆਪਣੇ ਵਿਸ਼ਵਾਸ ਵਿੱਚ ਰੱਖੋਗੇ ਤਾਂ ਵਧੀਆ ਉਹਨਾਂ ਦੀਆਂ ਗੱਲਾਂ ਬਾਤਾਂ ਸੁਣੋਗੇ। ਅੱਜ ਤੁਸੀਂ ਦੇਖ ਲਓ ਜਿਮਨੀ ਚੋਣ ਚੱਲ ਰਹੀ ਆ ਤੇ ਉਹਨਾਂ ਦੇ ਏਰੀਆ ਵਿੱਚ ਦੇਖ ਲਓ ਥਾਂ ਥਾਂ ਗਲੀ ਗਲੀ ਦੇ ਵਿੱਚ ਜਿਹੜੇ ਲੋਕ ਆ ਧਰਨੇ ਲਾ ਕੇ ਬੈਠੇ ਆ, ਤੇ ਅਸੀਂ ਇੱਕ ਔਰਤ ਦੇਖ ਲਓ ਕਿੱਦਾਂ ਸੜਕਾਂ ਤੇ ਰੋਲ ਰਹੀ ਆ, ਤੇ ਫਿਰ 13-0 ਵਾਲਾ ਤਾਂ ਉਹ ਕੰਮ ਬਿਲਕੁਲ ਸਹੀ ਆ, ਹੋਣਾ ਵੀ ਚਾਹੀਦਾ ਆ। ਤੇ ਜਿਹੜੀ ਇਹ ਜਿਮਨੀ ਚੋਣ ਵੀ ਹੈ ਇਹ ਵੀ ਜਿੱਤ ਨਹੀਂ ਸਕਦਾ ਉਹ, ਤੇ ਜੋ ਜਿੱਦਾਂ ਲੋਕਾਂ ਦਾ ਵਿਸ਼ਵਾਸ ਉਹਨਾਂ ਨਹੀਂ ਜਿੱਤ ਸਕੇ।
ਮੈਮ, ਨਸ਼ੇ ਦਾ ਮੁੱਦਾ ਲੈ ਕੇ ਆਏ ਸੀ ਭਗਵੰਤ ਮਾਨ ਸਰਕਾਰ, ਨਸ਼ਾ ਬੰਦ ਕਰਾਂਗੇ, ਲਾਅ ਐਂਡ ਆਰਡਰ ਤੇ ਕਾਬੂ ਪਾਵਾਂਗੇ, ਪਰ ਕਿਤੇ ਨਾ ਕਿਤੇ ਦੇਖਣ ਨੂੰ ਕਿਤੇ ਮਿਲ ਨਹੀਂ ਰਿਹਾ।
ਨਹੀਂ, ਬਿਲਕੁਲ ਨਹੀਂ ਨਸ਼ਾ ਬੰਦ ਹੋਇਆ, ਉਹਦੇ ਨਾਲੋਂ ਦੁੱਗਣਾ ਨਸ਼ਾ ਹੁਣ ਚੱਲਦਾ ਆ। ਜਦੋਂ ਦੀ ਇਹ ਸਰਕਾਰ ਆਈ ਹੈ ਇਹਦੇ ਵਿੱਚ ਕੋਈ ਕਾਨੂੰਨ ਨਹੀਂ ਹੈਗਾ। ਇਹ ਤਾਂ ਬਸ ਜਿੱਦਾਂ ਆਪਣਾ ਛੜਿਆਂ ਦੀ ਸਰਕਾਰ ਆ, ਕੁਆਰੇ ਹੈਗੇ ਆ, ਇਹਨਾਂ ਨੂੰ ਇੱਕ ਇੰਨਾ ਆ ਵੀ ਮੰਤਰੀ ਬਣ ਕੇ, ਐਮਐਲਏ ਬਣ ਕੇ ਚੰਗੇ ਚੰਗੇ ਘਰਾਂ ਦੀਆਂ ਐਕਟਰਨੀਆਂ ਨਾਲ ਵਿਆਹ ਕਰਾਉਂਦੇ ਆ। ਬਸ ਇਹਨਾਂ ਦਾ ਇਹੀ ਬਦਲਾਅ ਆ, ਤੇ ਇੱਕ ਆਪਣਾ ਬਦਲਾਅ ਕਰਾ ਲਿਆ ਵੀ ਵਿਆਹ ਹੋ ਗਿਆ ਆ ਤੇ ਚਲੋ ਬਸ ਆਪਣਾ ਹੁਣ ਘਰ ਵਸਾ ਲਿਆ।
ਬਹੁਤ ਹੀ ਸਤਿਕਾਰਯੋਗ
ਪਹਿਲੇ ਪਰਿਵਾਰ ਨੂੰ ਇਹਨੂੰ ਪੁੱਛਿਆ ਨਹੀਂ, ਇਹ ਬਦਲਾਅ ਆ ਇਹਨਾਂ ਦਾ, ਹੋਰ ਕੋਈ ਬਦਲਾਅ ਨਹੀਂ।
ਪ੍ਰਧਾਨਗੀ ਮੰਡਲ,
ਗਰੀਬ ਲੋਕਾਂ ਵਾਸਤੇ ਕੋਈ ਬਦਲਾਅ ਨਹੀਂ ਹੈਗਾ ਇਹਨਾਂ ਦਾ।
ਸਾਡੇ ਬਹੁਤ ਹੀ ਸੂਝਵਾਨ ਜੁਝਾਰੂ
ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਆਮ ਆਦਮੀ ਪਾਰਟੀ ਨੇ ਕਿਹਾ ਸੀ ਬਦਲਾਵ ਲੈ ਕੇ ਆਏ, ਤੁਸੀਂ ਬਦਲਾਵ ਮੇਰੇ ਪਿੱਛੇ ਦੇਖ ਸਕਦੇ ਹੋ ਕਿੰਨਾ ਬਦਲਾਵ ਜਿਹੜਾ ਆਇਆ ਵਾ ਇੱਥੇ। ਭਗਵੰਤ ਮਾਨ ਦੇ ਜਿਹੜੇ ਵਾਅਦੇ ਕੀਤੇ ਹੋਏ ਸੀ ਸਾਰੇ ਖੋਖਲੇ ਨਜ਼ਰ ਆ ਰਹੇ ਆ।
ਸਾਥੀ।
ਤੇ ਇੰਨੀ ਗਰਮੀ ਦੇ ਵਿੱਚ ਹਾਲਾਤ ਤੁਸੀਂ ਦੇਖ ਸਕਦੇ ਹੋ, ਬੀਬੀਆਂ ਭੈਣਾਂ ਕਿੰਨੀ ਦੂਰੋਂ ਦੂਰੋਂ ਆ ਕੇ ਇੱਥੇ ਬੈਠੀਆਂ ਨੇ। ਭਗਵੰਤ ਮਾਨ ਦੇ ਸਰਕਾਰ ਦੇ ਖਿਲਾਫ ਇੱਕ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਮੈਮ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਦੇ ਹਾਲਾਤ ਬਣੇ ਹੋਏ ਇੱਥੇ?
ਪੰਜਾਬ ਦੇ ਜਨਰਲ ਸਕੱਤਰ ਭੈਣ ਸੁਭਾਸ਼ ਰਾਣੀ,
ਹਾਲਾਤ ਇਹ ਹੈ ਕਿ ਜੋ ਮੰਗਾਂ ਵਾ ਯੂਨੀਅਨ ਦੀਆਂ, ਉਹ ਮੰਨਣੀਆਂ ਚਾਹੀਦੀਆਂ ਉਹਨਾਂ ਨੂੰ।
ਕੈਸ਼ੀਅਰ ਅੰਮ੍ਰਿਤਪਾਲ ਜੀ, ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਹੋਏ
ਯੂਨੀਅਨ ਦੀਆਂ ਮੰਗਾਂ ਮੰਨ ਕੇ ਤਾਂ ਆਪਣਾ ਸਾਰਾ ਜਿਹੜਾ ਹਿਸਾਬ ਆ ਆਪਣਾ ਦੱਸਣਾ ਚਾਹੀਦਾ ਵੀ ਮੁੜ ਕੇ ਬੰਦੇ ਇਕੱਠੇ ਨਾ ਮੁੜ ਕੇ ਹੁਣ ਇਹਨਾਂ ਦੀਆਂ ਮੰਗਾਂ ਨੂੰ ਮੰਨ ਲਿਆ ਜਾਵੇ।
ਸਟੇਟ ਕਮੇਟੀ ਮੈਂਬਰ,
ਕੀ ਕਹਿਣਾ ਚਾਹੁੰਦੇ ਹੋ, ਇੰਨੇ ਮਾੜੇ ਹਾਲਾਤ ਜਿਹੜੇ ਹੋ ਗਏ ਆ ਇੱਥੇ?
ਵੱਖ-ਵੱਖ ਜ਼ਿਲ੍ਹਿਆਂ, ਬਲਾਕਾਂ, ਸਰਕਲਾਂ ਤੋਂ ਆਏ ਹੋਏ ਲੀਡਰ
ਕੀ ਕਹਿਣਾ ਚਾਹੁੰਦੇ ਹੋ ਮੈਡਮ, ਕਿੰਨੇ ਮਾੜੇ ਹਾਲਾਤ ਦੇਖਣ ਨੂੰ ਮਿਲ ਰਹੇ ਆ? ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ ਲੇਡੀਜ਼ ਬੈਠੀਆਂ ਸਾਰੀਆਂ।
ਸਰ, ਸਰਕਾਰ ਨੇ ਹਾਲਾਤ ਇੰਨੇ ਮਾੜੇ ਕੀਤੇ ਕਿ ਅਸੀਂ ਮਜਬੂਰ ਹੋ ਕੇ ਇੱਥੇ ਆ ਕੇ ਬੈਠੇ ਆ ਤੇ ਸਾਡੀ ਕੋਈ ਵੀ ਮੰਗ ਪੂਰੀ ਨਹੀਂ ਹੁੰਦੀ।
ਸਾਥੀਓ।
ਜੋ ਭਗਵੰਤ ਮਾਨ ਨੇ ਵਾਅਦੇ ਕੀਤੇ ਸਾਡੇ ਨਾਲ, ਕੋਈ ਵਾਅਦਾ ਉਸਨੇ ਪੂਰਾ ਨਹੀਂ ਕੀਤਾ ਹੈ। ਇਸ ਕਰਕੇ ਅਸੀਂ ਅੱਜ ਮਜਬੂਰ ਵਿੱਚ ਆ ਕੇ ਸਾਰੇ ਇਕੱਠੇ ਹੋ ਕੇ ਬੈਠੇ ਹਾਂ ਤੇ ਸਾਡੇ।
ਤੁਸੀਂ ਹਾਲਾਤ ਦੇਖ ਸਕਦੇ ਹੋ, ਕਿੰਨੇ ਮਾੜੇ ਹਾਲਾਤ ਹੈ ਜਿਹੜੇ ਭਗਵੰਤ ਮਾਨ ਸਰਕਾਰ ਵੱਲੋਂ ਵਾਅਦੇ ਕੀਤੇ, ਇੱਕ ਵੀ ਵਾਅਦਾ ਜਿਹੜਾ ਪੂਰਾ ਨਹੀਂ ਕੀਤਾ। ਇੰਨੀ ਗਰਮੀ ਦੇ ਵਿੱਚ ਜਿਹੜੀਆਂ ਮਹਿਲਾਵਾਂ, ਬੀਬੀਆਂ, ਭੈਣਾਂ ਇੱਥੇ ਬੈਠੀਆਂ ਨੇ, ਇੱਕ ਬਹੁਤ ਹੀ ਬੱਤਰ ਹਾਲਾਤ ਬਣੇ ਹੋਏ ਨੇ। ਭਗਵੰਤ ਮਾਨ ਦੇ ਜਿਹੜੇ ਸੋਸ਼ਲ ਮੀਡੀਆ ਤੇ ਵਾਅਦੇ ਕੀਤੇ ਜਾ ਰਹੇ ਕਿ ਅਸੀਂ ਜੌਬ ਦੇ ਰਹੇ ਹਾਂ, ਸੈਲਰੀਆਂ ਟਾਈਮ ਤੇ ਦੇ, ਤੁਹਾਡੇ ਸਾਹਮਣੇ ਦੇਖਣ ਨੂੰ ਮਿਲ ਰਿਹਾ ਕਿ ਉਹ ਵਾਅਦੇ ਜਿਹੜੇ ਖੋਖਲੇ ਜਿਹੜੇ ਨਜ਼ਰ ਆਉਂਦੇ ਨਜ਼ਰ ਆ ਰਹੇ ਨੇ। ਬਹੁਤ ਬਹੁਤ ਤੁਹਾਡਾ ਧੰਨਵਾਦ।